ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਉਹ ਏਸੀ ਠੀਕ ਕਰਨ ਆਇਆ ਸੀਗਾ, ਤੁਹਾਡੀ ਕੰਪਲੇਂਟ ਸੀਗੀ।
ਅੱਛਾ, ਤੁਸੀਂ ਏਸੀ ਠੀਕ ਕਰਨ ਵਾਲੇ ਹੋ?
ਹਾਂਜੀ।
ਉਹ ਵੀਰੇ, ਆਹ ਵਾਲਾ ਏਸੀ ਆ ਯਾਰ, ਇਹ ਨਾ ਕੱਲ੍ਹ ਚੱਲਦਾ ਚੱਲਦਾ ਬੰਦ ਹੋ ਗਿਆ।
ਅੱਛਾ।
ਤੇ ਥੋੜ੍ਹੀ ਦੇਰ ਬਾਅਦ ਚੱਲਿਆ ਵੀ, ਪਰ ਕੂਲਿੰਗ ਨਹੀਂ ਆਈ। ਇੱਕ ਵਾਰੀ ਚੈੱਕ ਕਰ ਲਓ ਯਾਰ, ਕੀ ਹੋ ਗਿਆ।
ਕੋਈ ਗੱਲ ਨਹੀਂ ਵੀਰੇ, ਕਰ ਲੈਂਦਾ ਕੋਈ ਗੱਲ ਨਹੀਂ ਵੀਰੇ, ਕਰ ਲੈਂਦੇ ਚੈੱਕ ਆਪਾਂ।
ਉੱਤੋਂ ਗਰਮੀ ਇੰਨੀ ਆ ਯਾਰ। ਹਾਂਜੀ, ਕਰ ਲਓ। ਆਹ ਪਿਆ ਵੀਰੇ, ਸਟੂਲ ਥੱਲੇ ਪਿਆ ਵਾ, ਇੱਕ ਵਾਰੀ ਦੇਖ ਲਓ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਵੀਰੇ।
ਕੋਈ ਹੋਰ ਚੀਜ਼ ਚਾਹੀਦੀ ਮੈਨੂੰ ਦੱਸ ਦਿਓ। ਹੈਂ?
ਕੋਈ ਨਹੀਂ, ਕੋਈ ਨਹੀਂ ਵੀਰੇ, ਦੱਸ ਦਿੰਦਾ। ਆਹ ਡੱਬੇ ਵੀਰੇ ਸਾਈਡ 'ਤੇ ਰੱਖਦਾ ਵੀਰੇ?
ਹਾਂਜੀ ਹਾਂਜੀ, ਕਰ ਦਿਓ ਭਾਜੀ, ਕਰ ਦਿਓ।
ਰੱਖੇ ਵੀਰੇ। ਉਹ
ਯਾਰ, ਆਹ ਤੁਹਾਡਾ ਪੇਚਕਸ ਸੀਗਾ?
ਹਾਂਜੀ ਵੀਰੇ, ਦਿਖਾਈਓ ਇਹਦਾ।
ਇਹ ਤਾਂ ਵੀਰੇ ਟੁੱਟ ਗਿਆ ਯਾਰ, ਇਹਦਾ ਹਿੱਸਾ ਪਤਾ ਨਹੀਂ ਕਿੱਥੇ ਚਲਾ ਗਿਆ।
ਦਿਖਾਈਓ ਵੀਰੇ।
ਐਦਾਂ ਕਰਦਾ, ਮੇਰੇ ਕੋਲ ਨਾ ਹੋਰ ਪਿਆ ਵਾ, ਮੈਂ ਉਹ ਦੇ ਦੇਣਾ ਪੇਚਕਸ ਤੁਹਾਨੂੰ।
ਨਹੀਂ ਵੀਰੇ ਯਾਰ, ਤੁਸੀਂ ਐਂ ਕਰੋ, ਏਸੀ ਹੁਣ ਕਿਸੇ ਨਾ ਕਿਸੇ ਹੋਰ ਤੋਂ ਠੀਕ ਕਰਾ ਲਓ ਵੀਰੇ।
ਹੋਰ ਤੋਂ ਠੀਕ ਕਰਾ ਲਿਓ?
ਹਾਂਜੀ ਵੀਰੇ।
ਕੀ ਗੱਲ ਬਾਈ, ਪੇਚਕਸ ਹੀ ਟੁੱਟਿਆ, ਦੂਜਾ ਦੇ ਦੇਣਾ ਬਾਈ।
ਨਹੀਂ ਵੀਰੇ, ਇਹ ਤਾਂ ਮੇਰਾ ਨਾ ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀ ਏਸੀਆਂ ਦਾ, ਇਹ ਮੈਂ ਉਦੋਂ ਦਾ ਲਿਆ ਆ। ਇਹਦੇ ਨਾਲ ਮੈਂ ਬਹੁਤ ਕੰਮ ਕੀਤੇ ਇਹਨਾਂ ਨਾਲ, ਏਸੀ ਬਹੁਤ ਠੀਕ ਕੀਤੇ ਨੇ ਨਾਲ, ਪਰ ਇਹ ਤੋਂ ਬਿਨਾਂ ਨਹੀਂ ਮੈਂ ਕਰ ਸਕਦਾ ਵੀਰੇ। ਤੁਸੀਂ ਕਿਸੇ ਹੋਰ ਬੰਦੇ ਨੂੰ ਬੁਲਾ ਲਓ ਵੀਰੇ।
ਯਾਰ ਮੈਨੂੰ ਇੱਕ ਚੀਜ਼ ਸਮਝ ਨਹੀਂ ਲੱਗੀ ਬਾਈ ਤੇਰੀ। ਆਹ ਤਾਂ ਇੱਕ ਔਜ਼ਾਰ ਆ ਨਾ, ਤੇ ਆਪਾਂ ਔਜ਼ਾਰ ਨਵਾਂ ਲੈ ਲੈਂਦੇ ਹਾਂ।
ਹਾਂਜੀ।
ਜੇ ਤੂੰ ਮੇਰੇ ਵਾਲਾ ਨਹੀਂ ਯੂਜ਼ ਕਰਦਾ, ਤੈਨੂੰ ਨਵਾਂ ਲਿਆ ਦਿੰਦਾ। ਤੇ ਏਸੀ ਠੀਕ ਕਰਨਾ, ਪੇਚਕਸ ਨਾਲ ਨਵੇਂ ਨਾ ਕਰਦੀ। ਇਹ ਤਾਂ ਟੁੱਟ ਗਿਆ, ਹੁਣ ਇਹ ਤਾਂ ਕੰਮ ਵੀ ਨਹੀਂ ਆਉਣਾ।
ਨਹੀਂ ਭਾਜੀ। ਨਹੀਂ ਭਾਜੀ, ਤੁਸੀਂ ਕਿਸੇ ਹੋਰ ਨੂੰ ਬੁਲਾ ਲਓ ਯਾਰ ਭਾਜੀ।
ਤੂੰ ਮੈਨੂੰ ਇੱਕ ਗੱਲ ਸਮਝਾ ਮੇਰਾ ਭਰਾ, ਇੱਧਰ ਆ। ਜੇ ਹੁਣ ਤੇਰਾ ਪੇਚਕਸ ਟੁੱਟ ਗਿਆ, ਹੁਣ ਤੂੰ ਕੰਮ ਨਹੀਂ ਕਰੇਂਗਾ ਏਸੀਆਂ ਦਾ?
ਨਹੀਂ ਭਾਜੀ।
ਕਿਉਂ? ਤੇਰਾ ਲੱਕੀ ਪੇਚਕਸ ਆ ਇਹ।
ਇਹ ਸਭ ਤੋਂ ਲੱਕੀ ਪੇਚਕਸ ਹੈ ਭਾਜੀ ਮੇਰਾ।
ਅੱਧੀ ਦੁਨੀਆ ਨਾ ਇਹਨਾਂ ਵਹਿਮਾਂ 'ਚ ਹੀ ਤੁਰੀ ਫਿਰਦੀ ਹੈ ਬਾਈ, ਕਿ ਸਾਡੇ ਲਈ ਆਹ ਲੱਕੀ ਆ, ਇਹਦੇ ਕਰਕੇ ਸਾਡਾ ਕੰਮ ਹੋ ਰਿਹਾ। ਮੇਰਾ ਵੀਰ, ਚੱਲ ਮੈਂ ਤੈਨੂੰ ਇੱਕ ਸਟੋਰੀ ਸੁਣਾਉਣਾ, ਇੱਧਰ ਆ। ਮੈਨੂੰ ਨਹੀਂ ਪਤਾ ਯਾਰ ਤੂੰ ਕੀ ਸੋਚਦਾ ਹੋਏਗਾ, ਕੀ ਕਰਦਾ ਹੋਏਗਾ। ਇੱਕ ਵਾਰ ਨਾ ਇੱਕ ਰਾਜ ਦਰਬਾਰ ਲੱਗਿਆ ਹੁੰਦਾ।
ਅੱਛਾ ਜੀ।
ਤੇ ਰਾਜਾ ਹੁੰਦਾ। ਰਾਜੇ ਨੂੰ ਸੰਗੀਤ ਸੁਣਨ ਦਾ ਬੜਾ ਸ਼ੌਂਕ ਹੁੰਦਾ। ਤੇ ਉਹ ਕਹਿੰਦਾ, ਪਿੰਡ ਦੇ ਵਿੱਚੋਂ ਨਾ ਕੋਈ ਇਹੋ ਜਿਹਾ ਸੰਗੀਤਕਾਰ ਲੱਭ ਕੇ ਲਿਆਓ ਜਿਹਦੀ ਆਵਾਜ਼ ਵੀ ਮਧੁਰ ਹੋਵੇ ਤੇ ਤਾਨਪੁਰਾ ਵੀ ਵਧੀਆ ਵਜਾਉਂਦਾ ਹੋਵੇ।
ਤੇ ਉਹ ਲੱਭ ਲਿਆਂਦੇ ਆ ਜੀ। ਰਾਜਾ ਤਾਂ ਫਿਰ ਰਾਜਾ ਹੀ ਹੁੰਦਾ।
ਹਾਂਜੀ ਹਾਂਜੀ, ਉਹ ਤਾਂ ਹੈ ਹੀ ਆ ਵੀਰੇ।
ਤੇ ਪ੍ਰਜਾ ਲੱਭ ਲਿਆਂਦੀ, ਉਹਦੀ ਜਿਹੜੀ ਸੈਨਾ ਰੱਖੀ ਹੁੰਦੀ ਆ। ਤੇ ਬੰਦਾ ਉੱਥੇ ਤਾਨਪੁਰਾ ਵਜਾਉਣ ਲੱਗ ਜਾਂਦਾ ਆ ਕੇ, ਰਾਜੇ ਨੂੰ ਬੜਾ ਪਸੰਦ ਆਉਂਦਾ।
ਅੱਛਾ।
ਰਾਜੇ ਨੂੰ ਪਸੰਦ ਵੀ ਆਉਂਦਾ ਤੇ ਉਹ ਉਹਦਾ ਫੇਵਰੇਟ ਬੰਦਾ ਵੀ ਬਣ ਜਾਂਦਾ। ਇੱਕ ਦਿਨ ਕੀ ਹੁੰਦਾ, ਰਾਜੇ ਦੀ ਕਿਤੇ ਲੜਾਈ ਲੜੂਈ ਹੋਈ ਹੁੰਦੀ ਆ, ਗੁੱਸੇ 'ਚ ਹੁੰਦਾ। ਉਹ ਪਹਿਲਾਂ ਆਉਂਦਾ, ਉਹਦਾ ਪਹਿਲਾਂ ਤਾਨਪੁਰਾ ਹੀ ਤੋੜ ਦਿੰਦਾ।
ਇਹ ਕਿਉਂ ਵੀਰੇ?
ਗੁੱਸੇ 'ਚ ਹੁੰਦਾ ਫਿਰ ਰਾਜਾ, ਰਾਜਾ ਜੋ ਮਰਜ਼ੀ ਕਰੇ।
ਹਾਂਜੀ ਹਾਂਜੀ।
ਹੁਣ ਉਦੋਂ ਤਾਂ ਉਹ ਗੁੱਸੇ 'ਚ ਹੁੰਦਾ, ਤੇ ਜਦੋਂ ਉਹਦਾ ਗੁੱਸਾ ਠੰਡਾ ਹੁੰਦਾ ਤੇ ਉਹ ਬੰਦੇ ਨੂੰ ਕਹਿੰਦਾ, ਤੂੰ ਐਂ ਕਰ, ਮੈਨੂੰ ਤਾਨਪੁਰਾ ਸੁਣਾ। ਉਹ ਕਹਿੰਦਾ, ਜੀ ਤਾਨਪੁਰਾ ਤੁਸੀਂ ਤੋੜਤਾ ਤੇ ਹੁਣ ਮੈਂ ਕੀ ਵਜਾਊਂਗਾ? ਮੇਰਾ ਤਾਂ ਸਾਰੀ ਰੋਜੀ ਰੋਟੀ ਉਹਦੇ ਨਾਲ ਹੀ ਚੱਲਦੀ ਸੀ।
ਹਾਂਜੀ ਹਾਂਜੀ।
ਉਹੀ ਮੇਰਾ ਔਜ਼ਾਰ ਸੀ, ਉਹੀ ਮੇਰਾ ਇਕਵਿਪਮੈਂਟ ਸੀਗਾ, ਮੈਂ ਉਹਨੂੰ ਹੀ ਵਜਾ ਕੇ ਤਾਂ ਰੋਟੀ ਖਾਂਦਾ ਸੀ ਤੁਹਾਡੇ ਕੋਲੋਂ। ਉਹ ਕਹਿੰਦਾ, ਯਾਰ ਤੈਨੂੰ ਨਵਾਂ ਲਿਆ ਦਿੰਦੇ ਹਾਂ, ਜਿਵੇਂ ਮੈਂ ਤੈਨੂੰ ਕਿਹਾ ਪੇਚਕਸ ਨਵਾਂ ਲਿਆ ਦਿੰਦੇ ਹਾਂ।
ਹਾਂਜੀ ਵੀਰੇ।
ਉਹ ਕਹਿੰਦਾ ਵੀ ਨਹੀਂ, ਮੇਰੇ ਤੋਂ ਹੋਣਾ ਨਹੀਂ, ਉਹਦੇ 'ਤੇ ਮੇਰਾ ਹੱਥ ਟਿਕਿਆ ਹੋਇਆ ਸੀ ਤੇ ਮੈਂ ਉਹੀ ਤਾਨਪੁਰਾ ਵਜਾਉਣਾ ਸੀਗਾ, ਉਸ ਤੋਂ ਬਗੈਰ ਤਾਂ ਮੇਰੇ ਤੋਂ ਹੋਣਾ ਨਹੀਂ। ਉਹ ਰਾਜਾ ਕਹਿੰਦਾ, ਕੋਈ ਨਹੀਂ, ਹੋਊਗਾ। ਉਹ ਨਵਾਂ ਤਾਨਪੁਰਾ ਲਿਆਂਦੇ ਆ ਤੇ ਉਹ ਵਜਾਉਂਦਾ, ਪਰ ਉਹ ਵੱਜਦਾ ਨਹੀਂ ਉਹ ਤੋਂ। ਹੁਣ ਜਿਵੇਂ ਤੂੰ ਸੋਚਦਾ ਨਾ ਪੇਚਕਸ ਨਵੇਂ ਨਾਲ ਤੇਰੇ ਤੋਂ ਕੰਮ ਨਹੀਂ ਹੋਣਾ, ਉਵੇਂ ਉਹਦੇ ਕੋਲੋਂ ਵੀ ਨਹੀਂ ਵੱਜਦਾ। ਤੇ ਸਾਰੀ ਪ੍ਰਜਾ ਉੱਤੇ ਹੱਸਣ ਲੱਗ ਜਾਂਦੀ ਹੈ ਕਿ ਪਹਿਲਾਂ ਤਾਂ ਇੰਨਾ ਸੋਹਣਾ ਵਜਾਉਂਦਾ ਸੀ ਤੇ ਹੁਣ ਇਹ ਤੋਂ ਵੱਜਦਾ ਨਹੀਂ ਪਿਆ। ਪਤਾ ਕਿਉਂ ਨਹੀਂ ਵੱਜਿਆ ਸੀ? ਕਿਉਂਕਿ ਉਹਨੇ ਅੰਦਰ ਵਾਲੀ ਆਤਮਾ ਨੂੰ ਸਮਝਾਇਆ ਹੋਇਆ ਸੀ ਕਿ ਮੇਰੇ ਤੋਂ ਹੋਣਾ ਨਹੀਂ, ਕਿ ਮੈਂ ਜੇ ਵਜਾ ਸਕਦਾ ਤਾਂ ਉਹੀ ਤਾਨਪੁਰਾ ਵਜਾ ਸਕਦਾ ਸੀ। ਜਿਵੇਂ ਹੁਣ ਤੂੰ ਸੋਚਿਆ ਹੋਇਆ ਨਾ ਕਿ ਉਹੀ ਪੇਚਕਸ ਨਾਲ ਮੇਰਾ ਕੰਮ ਹੋਣਾ ਸੀ ਤੇ ਨਵੇਂ ਨਾਲ ਨਹੀਂ ਹੋਣਾ। ਇਹ ਵਹਿਮ ਆ ਸਰ, ਇਹ ਸਾਰਾ ਵਹਿਮ ਆ। ਇਹ ਵਹਿਮ ਨੂੰ ਕੱਢਣਾ ਚਾਹੀਦਾ ਬਾਈ। ਤੇ ਜਦੋਂ ਉਹਨੇ ਆਪਣੇ ਅੰਦਰ ਆਤਮਾ ਨੂੰ ਸਮਝਾਇਆ ਕਿ ਹਾਂ ਮੈਂ ਵਜਾ ਸਕਦਾ, ਕਿਉਂਕਿ ਕਲਾ ਤਾਂ ਉਹਦੀਆਂ ਉਂਗਲਾਂ 'ਚ ਹੈ ਨਾ, ਉਹਦੀ ਆਤਮਾ 'ਚ ਹੈ ਨਾ।
ਹਾਂਜੀ ਹਾਂਜੀ। ਹਾਂਜੀ।
ਕਲਾ ਬੰਦੇ 'ਚ ਹੁੰਦੀ ਹੈ, ਔਜ਼ਾਰਾਂ 'ਚ ਨਹੀਂ ਹੁੰਦੀ। ਔਜ਼ਾਰ ਤਾਂ ਚੇਂਜ ਹੁੰਦੇ, ਇਹ ਤਾਂ ਪਦਾਰਥਕ ਚੀਜ਼ਾਂ ਨੇ ਬਾਈ। ਇਹ ਅੱਜ ਟੁੱਟ ਗਈ, ਕੱਲ੍ਹ ਨਵੀਂ ਲਿਆ ਕੇ ਨਵੀਂ ਨਾਲ ਕੰਮ ਕਰੋ। ਫਿਰ ਉਹ ਦੁਬਾਰਾ ਤਾਨਪੁਰਾ ਵਜਾਉਂਦਾ, ਰਾਜੇ ਨੂੰ ਖੁਸ਼ ਕਰਦਾ ਤੇ ਉਹਨੂੰ ਆਪਣੇ ਆਪ ਦੇ ਅੰਦਰ ਸੈਲਫ ਕੌਨਫੀਡੈਂਸ ਆਉਂਦਾ ਕਿ ਮੈਂ ਕਰ ਸਕਦਾ।
ਠੀਕ ਆ ਵੀਰੇ।
ਤੇ ਹੁਣ ਜਿਹੜੀ ਤੇਰੀ ਸਿਚੁਏਸ਼ਨ ਹੈ ਨਾ ਵੀਰੇ, ਅੰਦਰੋਂ ਤੂੰ ਇਹ ਸੋਚਦਾ ਤੇਰੇ ਤੋਂ ਹੋਣਾ ਨਹੀਂ, ਪਰ ਮੈਨੂੰ ਪਤਾ ਤੂੰ ਕਰ ਸਕਦਾ।
ਹਾਂਜੀ।
ਹੁਣ ਤੂੰ ਅੰਦਰ ਆਪਣੀ ਆਤਮਾ ਨੂੰ ਕਹਿ ਕਿ ਹਾਂ ਮੈਂ ਉਹ ਏਸੀ ਠੀਕ ਕਰ ਸਕਦਾ। ਤੈਨੂੰ ਦੂਜਾ ਪੇਚਕਸ ਦਿੰਦੇ ਹਾਂ, ਤੂੰ ਮੇਰੇ ਤੇ ਵਿਸ਼ਵਾਸ ਰੱਖ, ਤੂੰ ਕਰੇਂਗਾ।
ਠੀਕ ਆ ਵੀਰੇ।
ਸਤਿਆਮਾ, ਪੇਚਕਸ ਦਈਂ ਵੀਰੇ ਨੂੰ। ਤੂੰ ਹੌਸਲਾ ਰੱਖ ਪਰਮਾਤਮਾ ਤੇ ਤੇ ਆਪਣੀ ਕਲਾ ਤੇ, ਤੂੰ ਕਰੇਂਗਾ ਏਸੀ ਠੀਕ।
ਠੀਕ ਆ ਵੀਰੇ।
ਤੇ ਮੈਨੂੰ ਪੂਰਾ ਵਿਸ਼ਵਾਸ ਹੈ ਤੂੰ ਕਰ ਸਕਦਾ।
ਠੀਕ ਆ ਵੀਰੇ।
ਆ ਲੈ, ਕੀ ਫਰਕ ਹੈ? ਔਜ਼ਾਰ ਹੈ ਨਾ, ਤੂੰ ਇਹਦੇ ਨਾਲ ਕਰਕੇ ਦੇਖ ਮੇਰਾ ਭਰਾ, ਜਾ।
ਹਾਂਜੀ ਹਾਂਜੀ।
ਆ ਦੇਖਿਓ ਭਾਜੀ, ਚਲਾ ਕੇ ਦੇਖਿਓ। ਭਾਜੀ, ਇਹ ਤਾਂ ਚੱਲ ਪਿਆ, ਤੂੰ ਹੁਣ ਕੂਲਿੰਗ ਵੀ ਕਰਨ ਲੱਗ ਗਿਆ ਨਾ।
ਹਾਂ, ਦੇਖ ਲਾ, ਠੀਕ ਹੋ ਗਿਆ ਨਾ?
ਹਾਂਜੀ ਵੀਰੇ, ਹਾਂਜੀ।
ਤੇ ਇਹ ਹੁਣ ਤੂੰ ਠੀਕ ਕੀਤਾ ਜਾਂ ਤੇਰੇ ਪੇਚਕਸ ਨੇ?
ਇਹ ਮੈਂ ਕੀਤਾ ਵੀਰੇ ਠੀਕ। ਤੁਸੀਂ ਨਾ ਮੈਨੂੰ ਇੱਕ ਜ਼ਿੰਦਗੀ ਦੀ ਵੱਡੀ ਸਿੱਖ ਦੇ ਤੀ ਵੀਰੇ, ਕਿ ਕਲਾ ਨਾ ਆਪਣੇ ਅੰਦਰ ਹੁੰਦੀ ਆ, ਔਜ਼ਾਰਾਂ 'ਚ ਨਹੀਂ ਹੁੰਦੀ।
ਇਹੀ ਮੈਂ ਤੈਨੂੰ ਸਮਝਾਉਣਾ ਚਾਹੁੰਦਾ ਸੀ। ਕਲਾ ਬੰਦੇ ਦੇ ਹੱਥਾਂ 'ਚ ਹੈ, ਕਲਾ ਬੰਦੇ ਦੇ ਅੰਦਰ ਹੈ। ਬੰਦਾ ਚਾਹੇ ਤਾਂ ਕੁਝ ਵੀ ਕਰ ਸਕਦਾ। ਜੇ ਆਪਾਂ ਆਹ ਵਹਿਮਾਂ 'ਚ ਹੀ ਉਲਝੇ ਪਏ ਆ, ਲੋਕੀ ਚੰਨ ਤੇ ਪਹੁੰਚ ਗਏ ਨੇ। ਕਿਉਂ ਬਈ?
ਹਾਂ, ਠੀਕ ਆ।
ਵਹਿਮ ਭਰਮ ਛੱਡ ਦੇਣੇ ਚਾਹੀਦੇ ਆ। ਠੀਕ ਹੈ, ਚੀਜ਼ਾਂ ਨਾਲ ਪਿਆਰ ਹੁੰਦਾ, ਪਰ ਚੀਜ਼ਾਂ ਨੂੰ ਦਿਮਾਗ 'ਚ ਇਹ ਨਾ ਬਿਠਾਓ ਕਿ ਇਹਨਾਂ ਬਿਨਾਂ ਸਰਦਾ ਹੀ ਨਹੀਂ ਆਪਣਾ। ਸਮਝ ਗਏ?
ਸਮਝ ਗਿਆ ਵੀਰੇ।
ਮਿਸਤਰੀ ਨੂੰ ਸਭ ਤੋਂ ਜ਼ਿਆਦਾ ਆਪਣੇ ਔਜ਼ਾਰਾਂ ਨਾਲ ਪਿਆਰ ਹੁੰਦਾ, ਪਰ ਇਹ ਨਹੀਂਗਾ ਕਿ ਔਜ਼ਾਰ ਨਹੀਂ ਹੋਣਗੇ ਤੇ ਕੰਮ ਨਹੀਂ ਹੋਊਗਾ। ਔਜ਼ਾਰ ਤਾਂ ਨਵੇਂ ਆ ਜਾਣਗੇ। ਕਿਉਂ ਬਈ?
ਹਾਂ, ਬਿਲਕੁਲ ਸਹੀ ਕਿਹਾ ਭਾਜੀ ਤੁਸੀਂ।
ਤੇ ਆਹ ਲੈ ਵੀਰੇ ਪੇਚਕਸ, ਤੂੰ ਇਦਾਂ ਕਰ, ਮੇਰੇ ਵਾਲਾ ਪੇਚਕਸ ਦੇ, ਤੂੰ ਆਪਣਾ ਹੁਣ ਨਵਾਂ ਲਈਂ।
ਆਹ ਲਓ।
ਹੁਣ ਦੱਸ ਵੀਰੇ, ਕਿੰਨੇ ਪੈਸੇ?
ਕੋਈ ਗੱਲ ਨਹੀਂ ਭਾਜੀ।
ਕਿਉਂ, ਪੈਸੇ ਤਾਂ ਵੀਰੇ ਲੈਣੇ ਆ। ਇੱਕ ਚੀਜ਼ ਹੋਰ ਦਿਮਾਗ 'ਚ ਰੱਖੀਂ, ਕਦੇ ਆਪਣਾ ਹੱਕ ਨਹੀਂ ਛੱਡਣਾ। ਜਿੰਨੇ ਤੇਰੇ ਪੈਸੇ ਬਣਦੇ ਆ, ਹੁਣ ਤੂੰ ਲੈ ਕੇ ਜਾਣੇ ਆ। ਲਿਆ ਮੈਨੂੰ ਸਕੈਨਰ ਦੇ, ਤੈਨੂੰ ਪੈਸੇ ਦੇਵਾਂ।
ਠੀਕ ਆ ਵੀਰੇ।
ਕਿੰਨਾ ਵੀਰੇ, 500 ਰੁਪਈਆ?
ਨਹੀਂ ਵੀਰੇ, ਤੁਸੀਂ ਐਂ ਕਰੋ, ਤੁਸੀਂ ਮੈਨੂੰ ਜ਼ਿੰਦਗੀ ਦੀ ਨਾ ਬਹੁਤ ਵੱਡੀ ਸਿੱਖ ਦਿੱਤੀ ਅੱਜ। ਤੁਸੀਂ ਐਂ ਕਰੋ, 400 ਰੁਪਇਆ ਦੇ ਦਿਓ।
ਚਲ ਠੀਕ। ਦੇਖ ਤਾਂ ਵੀਰੇ, ਆ ਗਏ?
ਹਾਂਜੀ ਵੀਰੇ, ਆ ਗਏ।
Surinder Singh ਦੇ ਨਾਮ ਤੇ ਹੈ?
ਹਾਂਜੀ, ਹਾਂਜੀ ਵੀਰੇ, ਆ ਗਏ।
ਠੀਕ ਹੈ ਵੀਰੇ।
ਓਕੇ ਵੀਰੇ।
ਕਦੇ ਵੀ ਵਹਿਮ ਨਹੀਂ ਕਰਨਾ।
ਠੀਕ ਹੈ ਵੀਰੇ।
ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਣੀ ਹੈ।
ਠੀਕ ਹੈ ਵੀਰੇ, ਠੀਕ ਹੈ।